ਆ ਗਈ ਧੀਏ? ਹੋਰ ਸਭ ਠੀਕ ਠਾਕ ਆ? ਅਸਰ ਬਸ ਬੱਚੇ ਠੀਕ ਸੀ? ਪ੍ਰਾਹੁਣਾ ਨਹੀਂ ਆਇਆ ਨਾਲ? ਕੀ ਗੱਲ ਹੋ ਗਈ? ਨਾ ਪੁੱਤ ਦੇਖ, ਰੁੱਸ ਕੇ ਨਹੀਂ ਕਦੇ ਝੋਲਾ ਚੱਕ ਕੇ ਆਈਦਾ ਹੁੰਦਾ। ਤੇ ਕੋਈ ਨਾ ਧੀਏ, ਉਹਨਾਂ ਨੇ ਵੀ ਪੇਕੇ ਘਰੇ ਆਉਣਾ ਹੁੰਦਾ। ਕੋਈ ਨਾ ਜੇ ਤੇਰੀਆਂ ਨਣਦਾਂ ਆਈਆਂ ਹੋਈਆਂ ਨੇ, ਹੈਂ, ਤੂੰ ਵੀ ਤਾਂ ਆਪਦੇ ਪੇਕੇ ਘਰ ਆਉਣੀ ਹੋਈ ਆ ਮਿਲਣ। ਤੂੰ ਵੀ ਛੁੱਟੀਆਂ 'ਚ ਕੱਟ ਕੇ ਗਈ ਸੀ ਦਸ ਦਿਨ। ਕੋਈ ਨਾ ਜੇ ਉਹ ਆ ਗਈਆਂ ਦਸ ਦਿਨ, ਕੋਈ ਨਾ ਪੁੱਤ, ਉਹਨਾਂ ਦੇ ਵੀ ਕੱਲਾ ਕੱਲਾ ਭਰਾ, ਉਹਨਾਂ ਨੇ ਵੀ ਪੁੱਤ ਤੇਰੇ ਕੋਲ ਹੀ ਆਉਣਾ। ਦੇਖ, ਅਸੀਂ ਤਾਂ ਨਹੀਂ ਤੈਨੂੰ ਇਹ ਸਿੱਖਿਆ ਦਿੰਦੇ ਵੀ ਉਹ ਆ ਗਈਆਂ ਤੂੰ ਆ ਜਾ, ਵੀ ਤੂੰ ਭਾਂਡੇ ਭੰਨ ਜਾਂ ਤੂੰ ਸੱਸ ਦੀ ਗੁੱਤ ਪੱਟ ਜਾਂ ਤੂੰ ਨਣਦਾਂ ਨੂੰ ਘਰੋਂ ਕੱਢ। ਇਹ ਤਾਂ ਪੁੱਤ ਬਹੁਤ ਗਲਤ ਆ। ਨਾ ਨਾ ਨਾ, ਜੇ ਆਪਣਾ ਸਮਾਜ ਐਂ ਕਰਨ ਲੱਗ ਗਿਆ ਪੁੱਤ, ਧੀਆਂ ਦਾ ਵਸੇਬਾ ਕਿੱਥੋਂ ਹੋਊਗਾ ਫਿਰ? ਹੈਂ, ਜੇ ਭਰਜਾਈਆਂ ਭਾਈ ਭਰਜਾਈ ਐਂ ਕਰਨ ਲੱਗ ਗਏ, ਹੈਂ। ਨਹੀਂ, ਗੱਲ ਸੁਣ, ਮੈਂ ਪ੍ਰਾਹੁਣੇ ਨੂੰ ਫੋਨ ਕਰਦੀ ਆ, ਉਹ ਤੈਨੂੰ ਆ ਕੇ ਲੈ ਕੇ ਜਾਂਦਾ। ਊਂ ਆ ਮਹੀਨਾ ਰਹਿ ਖੁਸ਼ੀ ਖੁਸ਼ੀ, ਜਿਵੇਂ ਪੁੱਤ ਮਰਜ਼ੀ ਆ। ਦੇਖ, ਤੂੰ ਵੀ ਧੀਏ ਦੋ ਜਵਾਕਾਂ ਦੀ ਮਾਂ, ਹਾਂ, ਤੂੰ ਵੀ ਤਾਂ ਫਿਰ ਦੋ ਜਵਾਕ ਲੈ ਕੇ ਆਈ ਸੀ। ਉਹ ਦੋ ਨੇ ਦੋ ਦੋ ਲੈ ਆਈਆਂ, ਕੋਈ ਨਾ, ਫਿਰ ਕੀ ਹੋ ਗਿਆ? ਤੂੰ ਕੱਲੀ ਸੀ, ਕੱਲੀ ਆ ਗਈ ਪੁੱਤ, ਉਹ ਦੋ ਨੇ ਹੁਣ ਦੋ ਨੇ ਹੀ ਆਉਣਾ ਸੀ। ਤੁਸੀਂ ਬਦਲ ਬਦਲ ਕੇ ਆ ਗਈਆਂ ਸੀ, ਉਹ ਇਕੱਠੀਆਂ ਆ ਗਈਆਂ, ਫੇਰ ਕੀ ਹੋ ਗਿਆ? ਹਾਂ, ਐ ਨਹੀਂ ਪੁੱਤ ਕਰਦੇ। ਦੇਖ, ਇੱਕ ਨਹੀਂ ਚੰਗਾ ਲੱਗਦਾ ਹੁੰਦਾ। ਫੇਰ ਤੁਸੀਂ ਕਹਿ ਦਿੰਦੇ ਹੋ ਸੱਸਾਂ ਮਾੜੀਆਂ ਨੇ, ਉਹ ਆ ਗਈ ਤੂੰ ਜਦੇ ਝੋਲਾ ਚੱਕ ਕੇ ਆ ਗਈ। ਇਹ ਆਉਣਾ ਨਹੀਂ ਬਣਦਾ। ਦੇਖ, ਸਿਆਣਾ ਧੀ ਪੁੱਤ ਜਿਹੜੇ ਹੁੰਦੇ ਨੇ ਕਬੀਲਦਾਰਾਂ ਦੇ, ਸਾਡੀ ਵੀ ਉੱਥੇ ਬਦਨਾਮੀ ਕਰਵਾਵੇਂਗੀ। ਅਗਲਾ ਪਤਾ ਕੀ ਕਹੂਗਾ? ਗਏ ਖੰਨੇ ਦੀ ਚੱਕਿਆ ਚੱਕ ਕੇ ਝੋਲਾ ਚਲੀ ਗਈ। ਉਹ ਤਾਂ ਚੱਲ ਰਲ ਮਿਲ ਕੇ ਪਕਾ ਕੇ ਖਾ ਜਾਣਗੀਆਂ ਰੋਟੀ ਦਸ ਰਹਿ ਕੇ, ਕੋਈ ਗੱਲ ਨਹੀਂ, ਫੇਰ ਕੀ ਹੋ ਗਿਆ? ਪਰ ਇਹ 'ਚ ਘਟਾ ਕੀ ਦਾ, ਸਾਡਾ ਵੀ ਨੱਕ ਵੱਢ ਹੁੰਦਾ ਇੱਕਣ। ਹਾਂ, ਮੈਂ ਕਰਦੀ ਹਾਂ ਪ੍ਰਾਹੁਣੇ ਨੂੰ ਫੋਨ, ਆਪਦਾ ਜਾਈਂ ਉੱਥੇ। ਹਾਂ, ਚਾਹ ਪਾਣੀ ਪੀ, ਰੋਟੀ ਪਾਣੀ ਖਾ, ਕੋਈ ਗੱਲ ਨਹੀਂ, ਚਾਹੇ ਰਾਤ ਰਹਿਣੀ ਆ ਰਾਤ ਰਹਿ ਪਾ, ਪਰ ਪੁੱਤ ਇਹ ਨਹੀਂ ਹੈ ਵੀ ਜਿੰਦਰ ਕੁੜੀਆਂ ਉੱਥੇ ਬੈਠੇ ਤੂੰ ਇੱਥੇ ਬੈਠੇਂਗੀ ਅੜ ਕੇ। ਤਾਂ ਗੋਲੀ ਆ ਉਹਨਾਂ ਕੋਲ ਵੀ ਤੇਰੇ ਗੋਲੀ ਮਾਰੀ। ਮਾੜਾ ਮੋਟਾ ਤਾਂ ਹਰੇਕ ਦੀ ਸੱਸ ਨਣਦ ਕਹਿ ਦਿੰਦੀ ਹੁੰਦੀ ਆ। ਹਾਂ, ਪੰਜ ਸੱਤ ਸਾਲ ਤਾਂ ਭਾਈ ਬਗਾਨੇ ਘਰੇ ਪੈਰ ਲਾਉਣੇ ਔਖੇ ਹੀ ਲੱਗਦੇ ਹੁੰਦੇ ਨੇ। ਹਾਂ, ਇਹ ਮੈਂ ਮੰਨਦੀ ਹਾਂ ਵੀ ਹਾਂ, ਜਿਹੜੇ ਕੁੜੀਆਂ ਸਾਊ ਨੇ ਉਹਨਾਂ ਨੂੰ ਸਹੁਰੇ ਕਪੱਤੇ ਮਿਲ ਜਾਣੇ, ਸਹੁਰੇ ਕਪੱਤੇ ਹੁੰਦੇ ਨੇ ਸੱਸ ਸਹੁਰੇ, ਉਹਨਾਂ ਨੂੰ ਨੂੰਹਾਂ ਬਹੁਤ ਸਾਊ ਮਿਲ ਜਾਂਦੀਆਂ ਨੇ। ਪਰ ਕੋਈ ਨਾ, ਮਾੜਾ ਮੋਟਾ ਹਾਜ਼ਮਾ ਰੱਖੀਦਾ ਹੁੰਦਾ ਘਰ ਦੇ ਵਿੱਚ। ਜੇ ਤੁਸੀਂ ਐ ਭੱਖ ਭਕਾ ਕੇ ਰੋਜ਼ ਝੋਲਾ ਚੱਕ ਕੇ ਤੂੰ ਇੱਥੇ ਆਵੇਂਗੀ ਪੁੱਤ, ਕੱਲ੍ਹ ਨੂੰ ਦੇਖ ਬਹੁਤ ਵੱਡੇ ਵੱਡੇ ਫਰਕ ਪੈ ਜਾਣਗੇ ਇਹਨਾਂ ਗੱਲਾਂ ਨਾਲ ਘਰ ਦੇ ਵਿੱਚ। ਕੋਈ ਨਾ ਜੇ ਚਾਰ ਭਾਂਡੇ ਵੱਧ ਹੋ ਜਾਂਦੇ ਨੇ, ਕੋਈ ਨਾ, ਜਵਾਕ ਕਰ ਕਰ ਸੁੱਟੇ ਹੀ ਦਿੰਦੇ ਹੁੰਦੇ ਨੇ। ਆ ਤੁਸੀਂ ਰਹਿ ਕੇ ਗਈਆਂ ਸੀ ਇੱਥੇ, ਕਿੰਨੇ ਭਾਂਡੇ ਹੋ ਜਾਂਦੇ ਸੀ? ਕਦੇ ਤੁਹਾਡੀ ਭਰਜਾਈ ਨੇ ਵੀ ਕਿਹਾ ਸੀ? ਮਾੜੀ ਮੋਟੀ ਸ਼ਰਮ ਨੂੰ ਹੱਥ ਮਾਰਿਆ ਕਰੋ। ਜਾਂ ਤੂੰ ਇੱਥੇ ਆ ਗਈ, ਕੱਲ੍ਹ ਨੂੰ ਭਾਈ ਤੇਰੀ ਭਰਜਾਈ ਝੋਲਾ ਚੱਕ ਕੇ ਉੱਥੇ ਜਾ ਵੜਿਆ ਕਰੂਗੀ, ਹੈਂ, ਫਿਰ ਮੇਰੇ ਤੇ ਤਾਂ ਗਰਮੀ 'ਚ ਰੋਟੀ ਵੀ ਨਹੀਂ ਪੱਕਣੀ। ਹਾਂ, ਪਤਾ ਨਾ ਲੱਗਿਆ ਕਿਸੇ ਨੂੰ ਵੀ ਤੂੰ ਰੁੱਸ ਕੇ ਆਈ ਹੈ। ਚੁੱਪ ਕਰਕੇ ਸਵੇਰੇ ਪ੍ਰਾਹੁਣਾ ਆਊ, ਵਗ ਜੀ। ਹਾਂ, ਇਹੀ ਸਿਆਣੇ ਧੀ ਪੁੱਤ ਦੀ ਗੱਲ ਹੁੰਦੀ ਆ ਪੁੱਤ। ਇੰਨੇ ਇੰਨੀਆਂ ਕੁ ਗੱਲਾਂ ਤੋਂ ਐਡੇ ਐਡੇ ਫਰਕ ਪੈ ਜਾਂਦੇ ਨੇ, ਸਿਆਣੀ ਬਣ ਕੇ ਰਹੀਦਾ ਹੁੰਦਾ। ਹਾਂ, ਬਗਾਨੇ ਘਰੇ ਤਾਂ ਪੁੱਤ ਬਹੁਤ ਸਿਆਣਪ ਵਰਤਣੀ ਪੈਂਦੀ ਆ। ਚਾਰੇ ਲਾੜ ਕਹਿੰਦੇ ਨੇ ਸਿਆਣੇ ਚਿੱਕੜ 'ਚ ਹੁੰਦੇ ਨੇ। ਹਾਂ, ਮਾੜੀ ਮਾੜੀ ਗੱਲ ਵੀ ਸਹੁਰੇ ਤੋਂ ਫੜ ਲੈਂਦੇ ਹੁੰਦੇ ਨੇ। ਹਾਂ, ਇੰਨੇ ਇੰਨੀਆਂ ਕੁ ਗੱਲਾਂ ਤੋਂ ਤਲਾ- ਤਲਾਕ ਤੱਕ ਗੱਲਾਂ ਚਲੀ ਜਾਂਦੀਆਂ ਨੇ। ਇਹ ਨਹੀਂ ਕਹੀਦਾ ਵੀ ਸਾਡੇ ਜਵਾਕ ਹੋ ਗਏ। ਉਹ ਦੇਖ ਲੈ ਆਪਣੇ ਗਵਾਂਢੀਆਂ ਦੀ ਬਹੂ ਦੇ ਤਿੰਨ ਜਵਾਕ ਸੀਗੇ ਕਿੱਡੇ ਕਿੱਡੇ, ਅਗਲੇ ਨੇ ਮੱਖਣ ਚੋਂ ਵਾਲ ਵਾਂਗੂ ਲਾਹ ਕੇ ਮਾਰੀ, ਚਾਹੇ ਗੱਲ ਕੁਛ ਵੀ ਸੀ, ਪਰ ਜੇ ਸਿਆਣੀ ਬਣ ਕੇ ਕੱਟਦੀ ਤਾਂ ਕੱਟੀ।